ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਦੁਖ ਪੰਜਨੀ ਸਾਹਿਬ ਗਾਉੜੀ ਮਹੱਲਾ ਪੰਜਮਾ ਮੰਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਅੱਠ ਪਹਿਰਿਆ ਆਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਰ ਬਰਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨਿਆਬਾਈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਦ ਓਟ ਤੇਰੀ ਜਗ ਜੀਵਨ ਮੇਰੇ ਠਾਕੁਰ ਅਗਮਿਆ ਗਾਉ ਭੈ ਕਿਰਪਾਰ ਗੋਸਾਈਆਂ ਨਠੇ ਸੋਗ ਸੰਤਾਪ ਤੱਤੀ ਬਾਉ ਨਾ ਲੱਗੈ ਸਤਗੁਰ ਰਖੇ ਆਪ ਗੁਰਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲੇਹਾਰ ਗੌੜੀ ਮਹੱਲਾ ਪੰਜਵਾਂ ਸੋਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਧ੍ਰਿਟ ਸੰਚ ਜੀਵੈ ਕਾਟੇ ਕਹਿਟ ਪੂਰੇ ਗੁਰਦੇਵ ਸੇਵ ਕੋ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀਂ ਦਿਆ ਸਤ ਗੁਰ ਗੁਣ ਤਸ ਦੁਖ ਨਾ ਠੇ ਸੁਖ ਆਏ ਸਮਾਏ ਢੀਲਣਾ ਪਰੀ ਜਾ ਗੁਰਪੁਰmai ਏਸ਼ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜਵਾਂ ਤਾਬ ਗਏ ਪਾਈ ਪ੍ਰਸਾਦ ਸੀਤਲ ਭਏ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਏ ਸੁਹੇਲੇ ਜਨਮ ਜਨਮ ਕੇ ਬਿਸ਼ਰੇ ਮਿਲ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕਾ ਬਿਨ ਸਿਆਥ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਹੁ ਪ੍ਰਾਨੀ ਦੁਖ ਦਰਦ ਜਮ ਨੇੜ ਨਾ ਆਵੇ ਕੋ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹੱਲਾ ਪੰਜਵਾਂ ਜਿਸ ਸਿਮਰਤ ਦੁਖ ਸਭ ਜਾਏ ਨਾਮ ਰਤਨ ਵਸੈ ਮਨ ਆਈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕ ਸਬੈ ਨਾਹੀ ਦੂਜਾ ਕੋਈ ਜਾਂਕੇ ਦ੍ਰਿਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਖਰ ਮਨ ਮਹਲੇਖ ਰਵ ਰਹਿਆ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰਜਾਮੀ ਗੌੜੀ ਮਹੱਲਾ ਪੰਜਵਾਂ ਕੋਟ ਬਿਗਣ ਹਿਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਸ ਰਹਾ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਿ ਕਹਿ ਦੇਵ ਸਹਿ ਭਗਵਾਨ ਔਖਦ ਮੰਤਰ ਤੰਤ ਸਭ ਸ਼ਾਰ ਕਰਨੇ ਹਾਰ ਦੇ ਮਹਤਾਰ ਤਜ ਸਭ ਪਰਮ ਭਜਿਓ ਪਾਰ ਬ੍ਰਹਮ ਕਹ ਨਾਨਕ ਅਟਾਲ ਇਹ ਧਰਮ ਗੌੜੀ ਮਹਿਲਾ ਪੰਜਵਾ ਸ਼ਾਂਤ ਭਈ ਗੁਰੂ ਗੋਬਿੰਦ ਪਾਈ ਤਾਬ ਪਾਪ ਬਿਨਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਪੈ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਯਾਦ ਉबरे ਜਨਮੀਤ ਮਾਨ ਬਾਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸਰਨਾਈ ਗੋੜੀ ਮਹੱਲਾ ਪੰਜਵਾਂ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਪਈ ਸੇਵਰਹਾ ਸੀਤ ਲਾਤੇ ਰਖਿਆ ਵਿਹਾਰੀ ਪਰ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅਮਰਤ ਪੀਵੈ ਗਉੜੀ ਮਹੱਲਾ ਪੰਜਵਾਂ ਤੇਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਇ ਤ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਫਕਰੀ ਪ੍ਰਭ ਸੁਆਮੀ ਗੌੜੀ ਮਹਿਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹਨਿਰ ਗੁਣ ਸਭ ਗੁਣ ਤੇਰੇ ਰਹਾਉ ਪੰਜ ਬਖਾਤੀ ਏਕ ਗਰੀਬਾ ਰਾਖੋ ਰਾਖਣ ਹਾਰੀ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਣ ਤੁਹਾਰੇ ਕਰ ਕਰ ਹਾਰਿਓ ਅਨੇਕ ਬੋ ਪਾਂਤੀ ਛੋਡੈ ਕਤ ਹੂ ਨਾਹੀ ਏਕ ਬਾਤ ਸੁਨ ਤਾਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਤੀਰ ਜਪਾਇਆ ਸੰਤੀ ਮੰਤ ਦਿਓ ਮੋਹਿ ਨਿਰਪਾਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲਾ ਮਹਲਾ 5 ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵਾ ਬਿਗਰਣਾ ਲਾਗਿਆ ਜਾਪੇ ਅਲਖਿਅਪੇਵ ਤਾਰੇ ਤਪਨੀਤ ਪਏ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਇ ਰਹਾ ਸਬਨੀ ਥਾਈ ਰਵਿਆ ਆਪ ਆਦ ਜੁਗਾਦ ਜੰਕਾ ਵੱਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਠੇ ਨਿਰ ਵਿਗਣ ਹੋਏ ਸਾਥਾਈ ਉੱਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਰਮ ਪ੍ਰਭ ਪ੍ਰਭ ਭੈ ਰਖਵਾਲੇ ਜਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤ ਪਾਲੇ ਬਿਲਾਵਲਾ ਮਹਲਾ 5 ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰ ਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾ ਅਕਾਤ ਤਕਤਾਇ ਅਮਰਤ ਪ੍ਰਾਪਾਨੀ ਕਾ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ 5 ਸਾਧ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾ ਤੋਬ ਪਾਪ ਸੰਤਾ ਬਿਨਾ ਸੇ ਹਰਿ ਸਿਮਰਤਿ ਕਿਲਵੇ ਕਸਬ ਨਾਸੀ ਆਨੰਦ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਬਿਲਾਵਲ ਮਹੱਲਾ 5 ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਧ ਸੁਮਾਰਿਆ ਸਾਧ ਜਿਨਾ ਹੋਏ ਕਿਰਪਾ ਲਾ ਭਿਕਸ਼ੇ ਸਭ ਪਰਵਾਰਿਆ ਕਾਰਜ ਸਤ ਗੁਰ ਆਪ ਸੁਵਾਰਿਆ ਵੱਡੀਆਂ ਅਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਣ ਤ੍ਰਿਪਾਵਣ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਛੇ ਨਾਨਕ ਫਲ ਪਾਏ ਪੂਰਣੇ ਈਚ ਪੁਜਾਰਿਆ ਬੇਲਾਵਲ ਮਹਲਾ 5 ਰੋਗ ਗਿਆ ਪ੍ਰਭ ਆਪ ਗਵਾਹਾ ਨੀਂਦ ਭਈ ਸੁਖ ਸਹਜ ਕਰਿਆ ਆ ਰਹਾ ਰਾਜੇ ਰਾਜੇ ਭੋਜੇ ਨੇ ਖਾਵੋ ਮੇਰੇ ਪਾਈ ਅੰਮ੍ਰਿਤ ਨ ਅਮਰਤ ਮਾਏ ਤੇ ਆਈ ਨਾਨਕ ਗੁਰਪੁਰੇ ਸਰਣਾਇ ਜਿਨੇ ਆਪਣੇ ਨਾਮ ਕੀ ਪੈਜ ਰਖਾਏ ਬੇਲਾਵਲ ਮਹਲਾ 5 ताव सगले गए ते तेरोग पार ब्रह्म तू बखिया संतन रस रहा सर्व सुखा तेरी मंडली तेरा मन तनिया रोग नित राम के अवखद जोग आए बसो कर दे ए पले संजोग नानक प्रस प्रसन्न पे ले बेग ਬੇਲਾਵਲਾ ਮਹੱਲਾ ਪੰਜਵਾਂ ਬੰਦਨ ਕਾਟੇ ਆਪ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਜ਼ਰਣ ਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਤੇ ਆਵਣ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ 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 ਜਾਪੀਐ ਅੰਤਰ ਨਿਵ ਲਾਈ ਕਿਲਵ ਕੇ ਉਤਰੈ ਸੁਧ ਹੋਏ ਸਾਧੂ ਸ਼ਰਣਾਈ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬੇਦਾਵਲ ਮਹੱਲਾ ਪੰਜਵਾ ਹਰ ਹਰ ਹਰਿਆ ਰਾਦੀ ਐ ਹੋਈਆ ਆ ਰੋਗ ਰਾਮਚੰਦ ਕੀ ਲਇ ਟਕਾ ਜਿਨ ਮਾਰਿਆ ਰੋਗ ਰਹਾ ਗੁਰਪੂਰਾ ਹਰ ਜਾਪੀ ਐ ਨਿਤ ਕੀ ਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਯੋਗ ਜਿਸੁ ਸਿਮਰਤ ਸੁਖ ਪਾਈਐ ਬਿਨ ਸਹਬਿਓਂ ਗ ਨਾਨਕ ਪ੍ਰਭ ਸਰਣਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ 5 ਦੁਪਦੇ ਘਰ 5 ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰੇ ਉਪਾਅ ਸਭ त्यागਿਆ ਦਾਰੂ ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ ਗੁਰਪੂਰਾ ਆਇਆ ਦਿਆ ਸਗਲਾ ਦੁੱਖ ਗਿਆ ਰੱਖਣ ਹਾਂ ਰਹਿ ਰੱਖਿਆ ਆਪਣੀ ਕਰਮਿਆ ਰਹਾਂ ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਬਿਲਾਵਲ ਮਹੱਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾੰਤ ਵੱਡ ਪ੍ਰਤਾਪਿਆ ਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੇ ਰਾਖਿਆ ਮੇਰਾ ਪਾਈ ਹਮ ਤਿਸ ਕੀ ਸ਼ਰਣਾਗਤੀ ਜੋ ਸਦਾ ਸੁਹਾਇ ਰਹਾਉ ਬਿਰਥੀ ਕਦੇ ਨ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਣ ਗੁਣਤਾਸ ਬਿਲਾਵਲਾ ਮਹੱਲਾ 5 ਸਾ ਤੇ ਬਾਉ ਨਾ ਲੱਗੈ ਪਾਰ ਬ੍ਰਹਮ ਛਣਾਈ ਚੌ ਗਿਰਦ ਹਮਾਰੈ ਰਾਮ ਕਾਰ ਦੁਖ ਲਗੈ ਨਾ ਪਾਈ ਸਤ ਗੁਰ ਪੂਰਾ ਪੇਟਿਆ ਜਿਨ ਬਣਤ ਬਨਾਈ ਰਾਮ ਨਾਮਿ ਔ ਖਦਦੀਆ ਏਕਾਂ ਲਿਵਲਾਈ ਰਹਾ ਰਾਖਰ ਏਤਨ ਰਖਣ ਹਾਰ ਸਾਬਿਆਦ ਮਿਟਾਈ ਕਉ ਨਾਨੇ ਕਿਰਪਾ ਪਹੀ ਪ੍ਰਾਪੈ ਸਹਾਈ ਬਿਲਾਵਲ ਮਹੱਲਾ 5 ਆਪਣੇ ਬਾਲਕਿਆਂ ਪਰੱਖਿਆ ਨਾ ਪਰਮ ਗੁਰਦੇਵ ਸੁਖ ਸਾਥ ਸਹਿਜ ਆਨੰਦ ਭੇ ਪੂਰਨ ਭਈ ਸੇਵਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆ ਨਾ ਜਾਕਾ ਵੱਡ ਪਰਤਾਪ ਦੋ ਕਾ ਹਮਾਰੇ ਬਖਸ਼ਿਆ ਨ ਆਪਣੀ ਕਲਤਾਰੀ ਮਨ ਬਾਛਤ ਪਾਲ ਦਿੱਤਿਆ ਨ ਨਾਨਕ ਬਲਿਹਾਰੇ ਬਿਲਾ ਬਲ ਮਹੱਲਾ 5 ਤਾਪ ਲਾਹਿਆ ਗੁਰ ਸਿਰਜਣਹਾਰ ਸਤ ਗੁਰੇ ਆਪਣੇ ਕੋ ਬਲ ਜਾਹੀ ਜਿਨ ਪੈਜ ਰਖੀ ਸਾਰੇ ਸੰਸਾਰ ਰਹਾ ਕਰਮਸਤ ਧਾਰ ਬਲਕ ਰਕਲੀਨੋ ਪ੍ਰਭ ਅਮਰਤ ਨਾਮ ਮਹਾਰਸ ਦਿਨੋ ਦਾਸ ਕੀ ਇਲਾਜ ਰਖੈ ਮਿਰਵਾਨ ਗੁਰੂ ਨਾਨਕ ਬੋਲੇ ਦਰਗਹਿ ਪਰਵਾਨ ਬਿਲਾ ਬਿਲਾ ਮਹਿਲਾ ਪੰਜਵਾ ਤਾਪ ਪਾਪ ਤੇ ਰਖੇ ਆਪ ਸੀਤਲ ਪੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਾਧਿਨੇ ਜੈ ਤਿਉ ਉਧਾਰ ਨਵ ਕੰਡ ਪਰਤਾਪ ਦੁੱਖ ਬਿਨ ਸੇ ਸੁਖ ਅਨੰਦ ਪ੍ਰਵੇਸ਼ਾ ਤ੍ਰਿਸ਼ਣ 부ਝੇ ਮਨ ਤਨ ਸੱਚ ਧਰਾਪ ਅਨਾਤ ਕੋ ਨਾਤ ਚਰਨ ਸਮਰੱਥਾ ਸਗਲ ਸ੍ਰੇਟ ਕੋ ਮਾਈ ਬਾਪ ਭਗਤ ਵਸ਼ਲ ਪੈ ਪੰਜਨ ਸੁਆਮੀ ਗੁਣ ਗਾਉਤ ਨਾਨਕਿਆ ਲਾਪ ਸੋਰਠ ਮਹਲਾ ਪੰਜਵਾਂ ਕਰਿ ਈਸ਼ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਬਿਗਣ ਲਾਥੇ ਪ੍ਰ ਅਸ਼ਰਣਾ ਪ੍ਰਟੇ ਭਲੇ ਸੰਯੋਗਾ ਰਬ ਬਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਿਛਲਦੇ ਅੱਲਾ ਸੰਤਾਂ ਕੀ ਪਹਿਜੇ ਰੱਖਦਾ ਆ ਆਦ ਬਿਰਦ ਪ੍ਰਤਪਾਲਾ ਹਰਿ ਅਮਰਤ ਨਾਮ ਭੋਜਨ ਨਿਤ ਪਹੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾਪ ਸਭ ਨਾਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗਿ ਅੰਤਨ ਗੁਰ ਨਾਨਕੀ ਬੜਿਆਈ ਸੋਰਠ ਮਹੱਲਾ ਪੰਜਵਾਂ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਣ ਹਾਰੈ ਰਾਖਿਓ ਬਾਰਿਗ ਸਤਗੁਰਤਾ ਪਿਉ ਉਤਾਰਿਆ ਉਬਰੇ ਸਤਗੁਰ ਕੀ ਸਰਣਾ ਹੀ ਜਾਂ ਕੀ ਸੇਵਨ ਅਬਿਰਤੀ ਜਾਈ ਰਹਾਉ ਘਰ ਮਹਿ ਸੁਖ ਬਾਹਰ ਪਨ ਸੁਖਾ ਪ੍ਰਭ ਆਪਣੇ ਪੈ ਦਿਆਲਾ ਨਾਨਕ ਬਿਗਰਨ ਲਾਗੈ ਕੋ ਹੂੰ ਮੇਰਾ ਪ੍ਰਭ ਹੋਆ ਕਿਰਪਾਲ ਸੋਰਠ ਮਹਲਾ ਪੰਜਵਾਂ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਾਰੀ ਆਠ ਪਹਿਰਿਆ ਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀ ਆ ਤੂੰ ਸੁਖ ਸੰਪਤਰਾਸ ਰਾਖ ਲੈ ਹੋ ਭਾਈ ਮੇਰੇ ਕੋ ਪ੍ਰਵ ਅਗੇ ਅਰਦਾਸ ਰਹਾ ਜੋ ਮੰਗੋ ਸੋਹੀ ਸੋਹੀ ਪਾਵੋ ਆਪਣੇ ਖਸਮ ਭਰੋਸਾ ਕਹੋ ਨਾਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋਰਠ ਮਹੱਲਾ ਪੰਜਵਾਂ ਸੇਮਾ ਰਸੇਮਾ ਰੰਗੋਰ ਸਤਿਗੁਰੇ ਆਪਣਾ ਸਗਲਾ ਧੋਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮੰਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਾਣ ਸਮਰੱਥ ਸੁਆਮੀ ਪੂਰਨ ਪੁਰਖ ਬਿਦਾਤਾ ਰਹਾ ਅਨੰਤ ਬਿਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਭੈ ਦਿਆਲਾ ਜੈ ਜੈਕਾਰ ਭੇਜਾ ਪੀਤਰ ਹੋਆ ਪਾਰ ਬਰ ਅਮਰਖਵਾਲਾ ਸੋਰਾਠਾ ਮਹੱਲਾ ਪੰਜਵਾ ਦੁਰਤ ਗਵਾਇਆ ਹਰ ਪ੍ਰਭ ਆਪੇ ਸਾ ਸੰਸਾਰੇ ਉਬਾਰਿਆ ਪਰ ਪਰੰਪਰਾ ਕਿਰਪਾ ਤਾਰੀ ਆਪਣਾ ਬਿਰਧ ਸੁਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਧਨ ਦੇ ਸੁਖਾਲੇ ਰਹਾਓ ਪਦ ਅਯੋਧਾਰਨ ਸਤਗੁਰ ਮੇਰਾ ਮੋਹੇ ਤਿਸ ਕਾ ਪ੍ਰਵਾਸਾ ਬਖਸ਼ ਲੈ ਸਾ ਸੱਚਾ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਬਖਸ਼ਿਆ ਪਾਰ ਬਰਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲੇ ਸਵਾਰੇ ਹਰ ਜਨ ਸਿਮਰਿਆ ਨਾਮ ਇਹ ਆਧਾਰ ਤਾਪਿ ਉਤਾਰਿਆ ਸਤਗੁਰ ਪੂਰੈ ਆਪਣੀ ਕਿਰਪਾ ਤਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਪਾਖਿਆ ਸੋਰਠ ਮਹੱਲਾ ਪੰਜਵਾਂ ਭੈ ਕਿਰਪਾਲ ਗੁਰੂ ਗੋਬਿੰਦ ਸਗਲ ਮਨੋਰਥ ਪਾਏ ਅਸਰ ਭੇ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਛਾਦ ਸਹਿਜ ਆਨੰਦ ਨਾਮ ਜਪਵਾਜੇ ਅਨਹਦ ਤੂਰਾ ਰਹਾ ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖ ਦਾਈ ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੀ ਇਛੁ ਪੁਜਾਈ ਸੋਰਠਾ ਮਹੱਲਾ ਪੰਜਵ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਭਰਾ ਵਿਸਰੋ ਨਾਹੀ ਮਨ ਚਿੰਦਿਆ ੜਾ ਫਲ ਪਾਈ ਰਹਾ ਸਤਗੁਰ ਪੂਰੇ ਤਾਪ ਗਵਾਇ ਆਪਣੀ ਕਿਰਪਾ ਤਾਰੀ ਪਾਰ ਬ੍ਰੰਪਰਾ ਭੇ ਦੇ ਅਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਧਾਨ ਮੰਗਲ ਰਸ ਰੂਪਾ ਹਰਿ ਕਾ ਨਾਮ ਅਧਾਰੋ ਨਾਨ ਪਤ ਰਾਖੀ ਪਰਮੇਸ਼ਰ ਉਦਰੇ ਅਸ ਸੰਸਾਰ ਸੋਰਠ ਮਹੱਲਾ ਪੰਜਵ ਮੇਰਾ ਸਤਗੁਰਖਵਾਲਾ ਹੋਆ ਧਾਰ ਕ੍ਰਿਪਾ ਪ੍ਰਵਹਤ ਦੇ ਰਾਖਿਆ ਹਰਿ ਗੋਵਿੰਦ ਨਮਾਨ ਰੋ ਅਰਹੋ ਤੋ ਆਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਲ ਤਪਲ ਤ ਪ੍ਰਭ ਦੋਵੇਂ ਸਵਾਰੇ ਹਮਰਾ ਗੁਣ ਅਵ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸ ਤਾਰਿਆ ਸੋਰਠ ਮਹੱਲਾ ਪੰਜਵਾ ਜੀ ਜੰਤਰ ਸਾਤਿ ਸਕੇ ਕੀਐ ਸੋਹੀ ਸੰਤ ਸਹਾਈ ਆਪਣੇ ਸੇਵਕੀ ਆਪੇ ਰਾਖੇ ਪੂਰਨ ਭਈ ਵਡਾਈ ਪਾਰ ਪਰਮਾਪੂਰਾ ਮੇਰੇ ਨਾਲ ਗੁਰਪੁਰੇ ਪੂਰੀ ਸੰਰਾਖੀ ਹੋਏ ਸਰਬਦਿਆਲ ਰਹਾਉ ਅਨ ਦਿਨ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾਏ ਆਪਣੇ ਦਾਸ ਕੋ ਕੰਠ ਲਾਏ ਰਾਖੇ ਜਿਉ ਬਾਰਿਕ ਪਿਤਮਤ ਸੋਰਠ ਮਹੱਲਾ ਪੰਜਵਾਂ ਠਾਣ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੁਰ ਹੈ ਰੱਖੀ ਸ਼ਰਨ ਸੱਚੀ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਤ ਸਹਿਜ ਸੁਖ ਖਿੰਨ ਮੈਂ ਉਪਜੇ ਮਨ ਹੋਆ ਸਦਾ ਸੁਖਾਲਾ ਰਹਾ ਹਰ ਹਰ ਨਾਮ ਦਿਓ ਦਾਰੂ ਤਿੰਨ ਸਗਲਾ ਰੋਗ ਵਿਦਾਰੂ ਆਪਣੀ ਕਿਰਪਾ ਤਾਰੀ ਤਨ ਸਗਲੇ ਬਾਤ ਸੁਵਾਰੀ ਪ੍ਰਭੇ ਆਪਣਾ ਵਿਰਤ ਸੁਮਾਰਿਆ ਹਮਰਾ ਗੁਣ ਅਵਗੁਣ ਨ ਵਿਚਾਰਿਆ ਗੁਰ ਕਾ ਸ਼ਬਦ ਪਇਓ ਸਾਖੀ ਤਿੰਨ ਸਗ ਲੀਲਾ ਜਿ ਰੱਖੀ ਬੋਲਿਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈ ਜਿ ਰੱਖੀ ਬਿਲਾਵਲਾ ਮਹੰਲਾ ਪੰਜਵਾਂ ਆਗਿਆ ਪਾਛੈ ਕੁਸਲ ਪਿਆ ਗੁਰ ਪੂਰੈ ਪੂਰੀ ਸਾਰਾ ਕੀ ਪਾਰ ਪਰੰਪਰਾ ਕੀ ਨੀਵਿਆ ਰਹਾ ਮਨ ਤਨ ਰਵ ਰਹਾ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸ਼ਾਂਤ ਸਹਜ ਆਨੰਦ ਗੁਣ ਗਾਏ ਦੂਤ ਦੁਇਟ ਸਾ ਹੋਏ ਖਿਆ ਗੁਣ ਅਬ ਗੁਣ ਪ੍ਰਾਪ ਕਾਛਿਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੋਤੇ ਬਨਾਸੀ ਨਾਨਕਿ ਉਚਰੈ ਹਰ ਕੀ ਜੈ ਆ ਗੁਣ ਅਬ ਗੁਣ ਪ੍ਰਭ ਕਾਛਿ ਨ ਵਿਚਾਰਿਆ ਕਰਿ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੋਤੇ ਬਨਾਸੀ ਨਾਨਕਿ ਉਚਰੈ ਹਰ ਕੀ ਜੈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ